ਲੈ ਇਹ ਇਹ ਕਲਿੱਪਾਂ ਇੰਨੇ ਕੁ ਚੱਲੀ ਜਾਂਦੇ। ਮੇਰੀ ਸਾਰੀ ਬੇਨਤੀ ਹੈ, ਪਹਿਲੀ ਗੱਲ ਤਾਂ ਨਾ ਮੈਂ ਮੈਨੂੰ ਨਾ ਮੇਰੇ ਬੰਦੇ ਬੋਲਣ ਨਹੀਂ ਦੇਣਾ ਚਾਹੁੰਦੇ। ਮੈਂ ਕਿਹਾ ਯਾਰ ਆਪਾਂ ਕਿਹੜਾ ਕਿਸੇ ਗੱਲ ਤੋਂ ਕਾਣੇ, ਆਪਾਂ ਜਵਾਬ ਆਪਾਂ ਨੂੰ ਦੇਣਾ ਚਾਹੀਦਾ, ਕਿਉਂਕਿ ਮੇਰੇ ਬੰਦੇ ਜਿੰਨੇ ਵੀ ਮੇਰੇ ਭਰਾ ਨੇ ਉਹ ਕਹਿੰਦੇ ਲੰਡੀ ਬੁੱਚੀ ਦਾ ਜਵਾਬ ਹੀ ਕਿਉਂ ਤੈਂ ਦੇਣਾ, ਜਿਹੜਾ ਇਹ ਗੱਲ ਹੈ ਵੀ ਤਾਂ ਲੰਡੀ ਬੁੱਚੀ ਦਾ ਜਵਾਬ ਹੀ ਕਿਉਂ ਦੇਣਾ। ਮੈਂ ਸਾਰੇ ਹੀ ਪਹਿਲੀ ਗੱਲ ਇਹ ਮੀਡੀਆ ਨੂੰ ਮੈਂ ਕਹਿਣਾ ਚਾਹੁੰਦਾ ਮੇਰੀ ਗੱਲਬਾਤ ਚਲਾਉਣਾ, ਕਿਉਂਕਿ ਜ਼ਿਆਦਾਤਰ ਮੀਡੀਆ ਮੇਰੀ ਗੱਲਬਾਤ ਇਸ ਕਰਕੇ ਨਹੀਂ ਚਲਾਉਂਦਾ, ਇਹ ਭਾਨਾ ਵਿੱਚ ਗਾਲ ਗੂਲ ਕੱਢਦਾ ਹਨਾ। ਮੈਂ ਗਾਲ ਨਹੀਂ ਕੱਢੂੰਗਾ, ਮੈਂ ਕੋਸ਼ਿਸ਼ ਕਰੂੰਗਾ ਕਿ ਇਹਦੇ ਵਿੱਚ ਮੇਰੀ ਗਾਲ ਮੈਂ ਨਾ ਕੱਢਾਂ, ਮੈਂ ਆਪਣੀ ਕੰਟਰੋਲ ਰੱਖਾਂ। ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਹਿਣਾ ਚਾਹਣਾ ਵੀ ਜਿਹੜੇ ਬੰਦੇ ਨੇ ਇੱਕ ਤਾਂ ਨਸ਼ੇ ਵਾਲਾ ਇਲਜ਼ਾਮ ਲਾਇਆ, ਮੈਂ ਬਾਹਲੇ ਦਿਨ ਨਹੀਂ ਇੱਥੇ, ਮੈਂ ਪੰਜ ਸੱਤ ਦਿਨ ਹੀ ਆ, ਮੈਂ ਕੋਈ ਬਾਹਲੇ ਦਿਨ ਨਹੀਂ ਰਹਿਣਾ। ਮੈਂ ਇਹ ਕਹਿਣਾ ਚਾਹਣਾ ਇਹ ਤੇ ਜਿੰਨਾ ਚੰਡੀਗੜ੍ਹ ਦਾ ਜਿੰਨਾ ਵੀ ਮਾਫੀਆ ਮੈਂ ਉੱਥੇ ਹੀ ਆਉਂਗਾ, ਇਹ ਰੱਖ ਲੈਣ, ਇਹ ਸਾਰਾ ਮੀਡੀਆ ਇਕੱਠਾ ਕਰ ਲੈਣ। ਮੇਰਾ ਚੈਲੰਜ ਆ, ਤੂੰ ਤਰੀਕ ਪਾ ਦੀ ਹੁਣ, ਮੈਂ ਤੇਰੇ ਜਿਹੜੇ ਤੂੰ ਜਿੰਨੇ ਮੇਰੇ ਵਰਖਲਾਫ ਬੰਦੇ ਨੇ ਤੂੰ ਮੇਰੇ ਲੈ ਕੇ ਆਈ, ਮੈਂ ਤੈਨੂੰ ਚੈਲੰਜ ਕਰਦਾ, ਜਿੰਨਾ ਤੋਂ ਮੈਂ ਪੈਸੇ ਖਾਦੇ ਨੇ ਜਾਂ ਕਿਸੇ ਨਾਲ ਮੇਰਾ ਲੈਣ ਦੇਣਾ ਜਾਂ ਜਿਵੇਂ ਵੀ ਕੋਈ ਜ਼ਮੀਨ ਜੱਪੇ ਵਾਲਾ ਜਿਹੜਾ ਵੀ ਕੋਈ ਮੇਰੇ ਤੇ ਇਲਜ਼ਾਮ ਲੱਗਦਾ, ਉਹ ਤੁਸੀਂ ਤੂੰ ਮੈਨੂੰ ਟਾਈਮ ਪਾ ਦੀ। ਹੁਣ ਮੈਂ ਵੀਡੀਓ ਦੀ ਤੇਰੇ ਦੀ ਵੇਟ ਕਰੂੰਗਾ ਵੀ ਤੂੰ ਇੰਨੇ ਤਰੀਕ ਨੂੰ ਮੈਂ ਆਉਂਗਾ। ਮੈਂ ਪੰਜ ਸੱਤ ਦਸ ਕੁ ਦਿਨ ਹੱਦ ਤੋਂ ਵੱਧ ਵੱਧ ਤੋਂ ਵੱਧ ਦਸ ਕੁ ਦਿਨ ਹੋਊਗਾ ਬਾਹਰ, ਮੈਂ ਬਾਹਲੇ ਦਿਨ ਨਹੀਂ ਹੋਣਾ। ਤੂੰ ਉੱਥੇ ਟਾਈਮ ਪਾ ਦੀ ਵੀ ਇੰਨੀ ਤਰੀਕ ਨੂੰ ਮੈਂ ਮੀਡੀਆ ਲੈ ਕੇ ਇੱਥੇ ਬੈਠ ਰਿਹਾ, ਮੈਂ ਭਾਨੇ ਦੀਆਂ ਗੱਲਾਂ ਦਾ ਜਵਾਬ ਦਿੰਦਾ। ਹੁਣ ਮੈਂ ਇਸ ਚੀਜ਼ ਦੀ ਤੇਰੀ ਵੇਟ ਕਰੂੰਗਾ ਕਿ ਮੋਹਾਲੀ ਚੰਡੀਗੜ੍ਹ ਦੇ ਵਿੱਚ ਜਦੋਂ ਮਰਜ਼ੀ ਤੂੰ ਤਰੀਕ ਰੱਖ ਲਈ ਵੀ ਭਾਨਾ ਮੀਡੀਆ ਦੇ ਵਿੱਚ ਮੋਹਾਲੀ ਚੰਡੀਗੜ੍ਹ ਦਾ ਸਾਰਾ ਮੀਡੀਆ ਉਹਦੇ ਵਿੱਚ ਆ ਕੇ ਜਵਾਬ ਦੇਵੇ ਵੀ ਆਹ ਮੈਂ ਉਹਦੇ ਖਿਲਾਫ ਜਿਹੜੇ ਭਾਨੇ ਨੇ ਲੋਕਾਂ ਤੋਂ ਪੈਸੇ ਖਾਦੇ ਨੇ, ਏਜੰਟਾਂ ਤੋਂ ਜਾਂ ਲੈਣ ਵਾਲੇ ਤੋਂ ਜਾਂ ਦਬਾਉਣ ਵਾਲੇ ਤੋਂ, ਉਹ ਤੂੰ ਸਾਰਾ ਰੱਖੀ। ਨੰਬਰ ਇੱਕ ਤਾਂ ਗੱਲ ਇਹ ਆ, ਠੀਕ ਹੈ ਨਾ ਗੱਲ, ਵੀ ਤੂੰ ਸਾਰਾ ਉੱਥੇ ਮੀਡੀਆ ਦੇ ਵਿੱਚ ਆ ਕੇ ਜਵਾਬ ਦੂੰਗਾ। ਉੱਥੇ ਤੂੰ ਕੀ ਕਰੀ, ਉੱਥੇ ਡਾਕਟਰਾਂ ਦੀ ਟੀਮ ਵੀ ਬਣਾ ਲਈ, ਜਿਹੜਾ ਤੂੰ ਕਹਿੰਦਾ ਨਸ਼ਾ ਕਰਦਾ ਭਾਨਾ, ਉੱਥੇ ਡਾਕਟਰਾਂ ਦੀ ਟੀਮ ਵੀ ਬੁਲਾ ਕੇ ਰੱਖੀ ਵੀ ਵੀ ਤੂੰ ਨਸ਼ਾ ਕਾਹਦਾ ਕਰਦਾ। ਜਿਹੜਾ ਮੈਂ ਨਸ਼ਾ ਕਰਦਾ ਨਾ, ਉਹ ਦੁਨੀਆ ਦੇ ਵਿੱਚ ਬਹੁਤ ਘੱਟ ਲੋਕ ਨਸ਼ਾ ਕਰਦੇ ਨੇ। ਮੈਂ ਉਸ ਅਕਾਲ ਪੁਰਖ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਜ਼ਿੰਦਗੀ ਦੇ ਵਿੱਚ ਮੇਰੇ ਪੰਜ ਸੱਤ ਬੰਦਿਆਂ ਨੂੰ ਮਦਦ ਕਰੀ ਆ ਭਰਾ ਭਰਾ ਤੌਰ ਤੇ, ਨਹੀਂ ਉਸ ਵਾਹਿਗੁਰੂ ਦੀ ਮੈਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਹੁੰ ਖਾ ਕੇ ਕਹਿਣਾ ਕਿ ਮੈਂ ਕਿਸੇ ਤੋਂ ਪੰਜ ਰੁਪਏ ਵੀ ਅੱਜ ਤੱਕ ਖਾਦੇ ਹੁਣ, ਪੰਜ ਰੁਪਏ ਵੀ ਮੈਂ ਗਲ ਕਟਾ ਦੂੰ। ਤੇ ਅਗਲੀ ਗੱਲ ਇਹਨੇ ਕਿਹੜੀ ਕਹੀ ਆ ਵੀ ਫੋਰਨ ਦੇ ਵਿੱਚ ਜਿਹੜੀ ਕਿਹਾ ਕਿਹਾ ਵੀ ਫੋਰਨ ਦੇ ਵਿੱਚ ਘੁੰਮਦਾ ਫਿਰਦਾ ਐਫਡੀਆਂ ਕਰਾ ਕੇ, ਮੈਂ ਸਾਰੀਆਂ ਹੀ ਅਦਾਲਤਾਂ ਦੇ ਵਿੱਚੋਂ ਮੈਂ ਪਰਮਿਸ਼ਨ ਲੈ ਕੇ ਬਾਹਰ ਗਿਆ। ਮੇਰੀ ਜਦੋਂ ਮੈਂ ਦੁਬਈ ਗਿਆ ਉਦੋਂ ਮੇਰੇ ਤੇ ਐਲ ਓ ਸੀ ਜਾਰੀ ਹੋਈ ਹੋਈ ਸੀਗੀ ਕਿ ਮੈਂ ਬਾਹਰ ਜਾ ਨਹੀਂ ਸੀ ਸਕਦਾ। ਉਦੋਂ ਐਲ ਓ ਸੀ ਮੇਰੀ ਚੌਵੀ ਘੰਟਿਆਂ ਦੇ ਵਿੱਚ ਕੈਂਸਲ ਹੋਈ ਸੀ। ਉਹ ਕਿਉਂ ਹੋਈ ਸੀ? ਕਾਨੂੰਨੀ ਸਾਰੀ ਪ੍ਰਕਿਰਿਆ ਲੈ ਕੇ, ਠੀਕ ਹੈ। ਜਿੰਨੇ ਵੀ ਮੇਰੇ ਕੇਸ ਲੜ ਰਹੇ ਨੇ, ਮੈਂ ਤੈਨੂੰ ਹੋਰ ਗੱਲ ਦੱਸਦਾ, ਵਕੀਲ ਸਾਰੇ ਮੇਰੇ ਭਰਾ ਨੇ, ਫ੍ਰੀ ਦੇ ਵਿੱਚ ਮੇਰੇ ਕੇਸ ਲੜੇ ਜਾ ਰਹੇ ਨੇਗੇ। ਤੈਨੂੰ ਮੈਂ ਇੱਕ ਹੋਰ ਵੀ ਤੇਰੀ ਜਾਣਕਾਰੀ ਲਈ ਗੱਲ ਦੱਸਦਾ, ਟੌਪ ਟੌਪ ਦੇ ਜਿਹੜੇ ਵਕੀਲ ਨੇ ਚੰਡੀਗੜ੍ਹ ਦੇ ਵਿੱਚ, ਹਾਈ ਕੋਰਟ ਦੇ ਵਿੱਚ ਤੈਨੂੰ ਮੈਂ ਇੱਕ ਹੋਰ ਗੱਲ ਦੱਸਦਾ ਨਾ, ਵਿੱਚ ਜਿਹੜੇ ਇੰਨਾ ਭਰਾ ਮੰਨਦੇ ਨੇ ਕਿ ਫ੍ਰੀ ਦੇ ਵਿੱਚ ਕੇਸ ਲੜਦੇ ਨੇਗੇ। ਤੈਨੂੰ ਹੋਰ ਵੀ ਇੱਕ ਤੇਰੀ ਜਾਣਕਾਰੀ ਲਈ ਗੱਲ ਦੱਸਦਾ, ਸਾਰੀਆਂ ਪਰਮਿਸ਼ਨਾਂ ਲੈ ਕੇ ਜਦੋਂ ਮੈਨੂੰ ਦਿੱਲੀ ਏਅਰਪੋਰਟ ਤੇ ਰੋਕਿਆ ਤੇ ਮੇਰੇ ਕੋਲੇ ਪਰਮਿਸ਼ਨਾਂ ਕੋਲੇ ਸੀਗੀਆਂ, ਠੀਕ ਹੈ। ਤੇ ਤੀਜੀ ਗੱਲ ਕੀ ਹੈ, ਜਿਹੜੀਆਂ ਐਫਡੀਆਂ ਜਿਹੜੀਆਂ ਐਫਡੀਆਂ ਜਿਹੜੀਆਂ ਕਿ ਮੈਂ ਜ਼ਮਾਨਤਾਂ ਐਫਡੀ ਭਰਾ ਕੇ ਗਿਆ। ਤੁਸੀਂ ਕਹਿੰਦੇ ਸੀ ਨਾ ਵੀ ਮੈਂ ਪਤਾ ਨਹੀਂ, ਮੈਂ ਇੱਕ ਵੀਡੀਓ ਹੋਰ ਵੀ ਸੁਣੀ ਸੀ, ਫੋਰਨ 'ਚ ਭਾਨੂੰ ਡਿਪੋਰਟ ਕਰਾ ਦਾਂਗੇ। ਤੈਨੂੰ ਪਤਾ ਵੀ ਭਾਨੇ ਦੇ ਭਾਈਚਾਰਾ ਕਿੰਨਾ ਤਕੜਾ, ਤੂੰ ਸੋਚ ਵੀ ਨਹੀਂ ਸਕਦਾ। ਤੁਹਾਡੀ ਸੋਚ ਤੋਂ ਪਰੇ ਦੀ ਗੱਲ ਆ ਜਿਹੜਾ ਮੇਰਾ ਭਾਈਚਾਰਾ। ਅੱਜ ਇੱਥੇ ਮੈਂ ਬੈਠਾ, ਅੱਜ ਮੈਂ ਵੱਖ-ਵੱਖ ਦੇਸ਼ਾਂ ਦੇ ਵਿੱਚ ਘੁੰਮ ਰਿਹਾ, ਤੁਹਾਡੀ ਸੋਚ ਤੋਂ ਪਰੇ ਦੀਆਂ ਗੱਲਾਂ ਨੇਗੀਆਂ, ਠੀਕ ਹੈ ਨਾ ਗੱਲ। ਭਾਨੇ ਨੇ ਪਿਆਰ ਤੇ ਮੁਹੱਬਤ ਦੇ ਇੱਕ ਲੋਕਾਂ ਦੀ ਇਹ ਚੀਜ਼ ਖੱਟੀ ਹੈ। ਤੈਨੂੰ ਇੱਕ ਹੋਰ ਗੱਲ ਦੱਸਦਾ, ਤੇ ਇਹ ਜਿਹੜੇ ਇਹ ਜੇ ਮੈਂ ਕੰਟਰੋਲ ਆ ਮੇਰਾ ਕਿ ਇਹ ਜਿਹੜੇ ਫੁੱਦੂ ਬੰਦੇ ਦੇ ਪ੍ਰਤੀ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਇੰਨੇ ਕੁ ਜ਼ਿਆਦੇ ਬੰਦੇ ਦੇ ਬਾਰ ਦੇ ਮੂਹਰੇ ਇੰਨੇ ਕੁ ਜ਼ਿਆਦੇ ਇਕੱਠੇ ਕਰਕੇ ਲੈ ਕੇ ਜਾਣਾ, ਤੂੰ ਯਾਦ ਰੱਖੀ।